ਹਾਂਜੀ ਦੋਸਤੋ, ਰੀਲ ਦੇ ਸੰਬੰਧ ਵਿੱਚ ਨਵੀਂ ਅਪਡੇਟ ਆ ਚੁੱਕੀ ਆ। ਮੈਂ ਤੁਹਾਨੂੰ ਮੋਨੇਟਾਈਜੇਸ਼ਨ ਤੇ ਲੈ ਕੇ ਜਾਂਦਾ, ਉਸ ਤੋਂ ਬਾਅਦ ਆਪਾਂ ਓਕੇ ਕਰਾਂਗੇ। ਜਿਵੇਂ ਆਹ ਕੰਟੈਂਟ ਮੋਨੇਟਾਈਜੇਸ਼ਨ ਆ, ਥੋੜ੍ਹੀ ਸਕਰੀਨ ਛੋਟੀ ਕਰ ਦਿੰਦੇ ਆ। ਕੰਟੈਂਟ ਮੋਨੇਟਾਈਜੇਸ਼ਨ ਤੇ ਓਕੇ ਕਰੋਗੇ, ਆ ਲਿਖਿਆ ਆ ਗਿਆ, ਆ ਨਵਾਂ ਨੋਟੀਫਿਕੇਸ਼ਨ ਆ ਗਿਆ, maximuming reels earning, reels must be maximum of ten second to be eligible to earn। ਇਹਨਾਂ ਦੇ ਕਹਿਣ ਦਾ ਮਤਲਬ ਬਾਈ ਇਹ ਆ, ਮਗਰ ਸ਼ੋਰ ਸ਼ਰਾਬਾ ਹੀ ਬੜਾ ਆ ਰਿਹਾ, ਭਾਂਡਿਆਂ ਦਾ ਖੜਕਾ, ਗੁਰਦੁਆਰਾ ਸਾਹਿਬ ਚੋਂ ਆਏ ਆ। ਅਤੇ ਕਹਿੰਦੇ ਨਾ ਦਸ ਸਕਿੰਟ ਘੱਟ ਤੋਂ ਘੱਟ ਤੁਹਾਡੀ ਰੀਲ ਹੋਣੀ ਚਾਹੀਦੀ ਆ, ਉਹੀ ਐਲੀਜੀਬਲ ਹੋਊਗੀ ਅਰਨਿੰਗ ਵਾਸਤੇ। ਜੇਕਰ ਤੁਸੀਂ ਦਸ ਸਕਿੰਟ ਤੋਂ ਘੱਟ ਦੀ ਰੀਲ ਪਾਓਗੇ, ਜ਼ਰੂਰ ਤੁਸੀਂ ਪਾ ਸਕਦੇ ਹੋ, ਪਰ ਉਹਦੇ ਵਿੱਚੋਂ ਅਰਨਿੰਗ ਤੁਹਾਨੂੰ ਹੋਣੀ ਨਹੀਂ। ਵਾਇਰਲ ਵੀ ਹੋਊਗੀ ਉਹ, ਪਰ ਅਰਨਿੰਗ ਕੁਛ ਨਹੀਂ ਹੋਣੀ। ਜੇਕਰ ਤੁਸੀਂ ਰੀਲ ਤੋਂ ਅਰਨਿੰਗ ਕਰਨੀ ਆ, ਦਸ ਸਕਿੰਟ ਤੋਂ ਉੱਪਰ ਦੀ ਰੱਖੋ। ਇਹ ਫੇਸਬੁੱਕ ਦਾ ਨਵਾਂ ਨੋਟੀਫਿਕੇਸ਼ਨ ਆ ਚੁੱਕਿਆ। ਸੋ ਜਿਹੜੇ ਵੀ ਰੀਲ ਦੀ ਲੈਂਥ ਬਹੁਤ ਘੱਟ ਰੱਖਦੇ ਆ, ਆਪਦੀ ਰੀਲ ਦੀ ਅਰਨ ਮਤਲਬ ਲੈਂਥ ਵੱਧ ਕਰੋ, ਦਸ ਸਕਿੰਟ ਤੋਂ ਉੱਪਰ ਦੀ ਪਾ ਸਕਦੇ ਹੋ। ਇਹੀ ਜਾਣਕਾਰੀ ਸੀ। ਜੇਕਰ ਤੁਹਾਨੂੰ ਇਸ ਜਾਣਕਾਰੀ ਬਾਰੇ ਪਹਿਲਾਂ ਪਤਾ ਸੀ ਤਾਂ ਲਾਈਕ ਕਰਿਓ, ਜੇਕਰ ਨਹੀਂ ਪਤਾ ਸੀ ਤਾਂ ਅੱਗੇ ਸ਼ੇਅਰ ਕਰਿਓ ਤਾਂ ਕਿ ਹੋਰਨਾਂ ਦੋਸਤਾਂ ਨੂੰ ਵੀ ਪਤਾ ਲੱਗ ਸਕੇ। ਧੰਨਵਾਦ।